ਇੱਕ ਵੱਡਾ ਇਕੱਠ ਹੈ ਜਿਹੜਾ ਮਾਜਰੀ ਦੇ ਵਿੱਚ ਹੋਇਆ ਸੀ ਪਿਛਲੇ ਦਿਨ ਕੁਝ ਪਹਿਲਾਂ, ਤੇ ਜਿਹੜੇ ਸੁਖਬੀਰ ਬਾਦਲ ਦੇ ਧੜੇ ਸੀਗੇ ਉਹ ਕਹਿ ਰਹੇ ਤੇ ਵੀ ਡੇਢ ਸੌ ਬੰਦਾ ਸੀਗਾ, ਸੱਤਰ ਬੰਦੇ ਸੀਗੇ, ਦੋ ਸੌ ਬੰਦਾ ਸੀਗੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਹੈ ਗੱਲ, ਇਕੱਠ ਬੜੇ ਤਰੀਕੇ ਦੇ ਬੜੇ ਤਰੀਕੇ ਹੁੰਦੇ ਨੇ ਇਕੱਠ ਕਰਨ ਦੇ। ਸਰ ਸਰਦਾਰ ਸੁਖਬੀਰ ਸਿੰਘ ਬਾਦਲ ਇਕੱਠ ਕਰਦਾ ਹੈ, ਉਹ ਅਸੀਂ ਅਕਾਲੀ ਦਲ ਦੇ ਵਿੱਚ ਹੀ ਰਹੇ ਹਾਂ, ਸਾਨੂੰ ਪਤਾ ਉਹ ਇਕੱਠ ਕਿਵੇਂ ਕਰਦਾ ਸੀ। ਪਰ ਇਹ ਜਿਹੜਾ ਮਾਜਰੀ ਬਲਾਕ ਦੇ ਵਿੱਚ ਇਕੱਠ ਹੋਇਆ, ਮੇਰਾ ਤਕਰੀਬਨ ਇਸ ਹਲਕੇ ਦੇ ਵਿੱਚ ਪਿਛਲੇ ਪੱਚੀ ਤੀਹ ਸਾਲਾਂ ਤੋਂ ਮੈਂ ਲਗਾਤਾਰ ਵਿਚਰ ਰਿਹਾ। ਮੈਂ ਆਪਣੇ ਪੋਲੀਟੀਕਲ ਕੈਰੀਅਰ ਦੇ ਵਿੱਚ ਇਹ ਜਿਹੜਾ ਇਕੱਠ ਹੋਇਆ, ਇਹ ਇੱਕ ਨਰੋਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਪੰਥ ਦਰਦੀਆਂ ਦਾ ਇਕੱਠ ਸੀ ਔਰ ਇਹ ਸਾਰੇ ਇਲਾਕੇ ਦੇ ਵਿੱਚ, ਸਾਰੇ ਡਿਸਟ੍ਰਿਕਟ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਹੈ ਔਰ ਮੈਂ ਸਮਝਦਾ ਕਿ ਲੋਕ ਜਾਗਰੂਕ ਹੋਏ ਨੇ। ਉਹਨਾਂ ਉਹ ਚਾਹੇ ਇਸ ਇਕੱਠ ਨੂੰ ਦੋ ਸੌ ਦੱਸੀ ਜਾਣ, ਚਾਹੇ ਪੰਜ ਸੌ ਦੱਸੀ ਜਾਣ, ਮੈਂ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ ਪੈਂਦਾ, ਪਰ ਇਹ ਇਕੱਠ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਜੁਝਾਰੂ ਵਰਕਰਾਂ ਦਾ ਇਕੱਠ ਸੀ। ਉਹਨਾਂ ਨੌਜਵਾਨ ਵੀਰਾਂ ਨੇ ਜਿਨ੍ਹਾਂ ਨੇ ਇਹ ਆਪ ਮੁਹਾਰੇ ਆਪ ਅੱਗੇ ਲੱਗ ਕੇ ਇਕੱਠ ਕੀਤਾ, ਇਹ ਬੜਾ ਸ਼ਲਾਘਾਯੋਗ ਕੰਮ ਸੀ ਔਰ ਲੋਕ ਘੱਟੋ ਘੱਟ ਖਰੜ ਹਲਕੇ ਦੇ ਜਾਗ ਚੁੱਕੇ ਨੇ ਅਕਾਲੀ ਵਰਕਰ, ਅਤੇ ਆਉਣ ਜਿਹੜਾ ਰਿਜ਼ਲਟ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆਉਣ।